ਸਾਧ ਸੰਗਤ ਜੀ, ਬਾਬਾ ਫਰੀਦ ਸਾਹਿਬ ਜੀ ਨੂੰ ਕਿਸੇ ਗੁਰਮੁਖ ਨੇ ਆਖਿਆ, ਕਹਿੰਦੇ ਮਹਾਰਾਜ ਜਿਹੜੇ ਭਗਤੀ ਕਰਦੇ ਐ ਉਹਨਾਂ ਬਾਬਤ ਦੱਸਣਾ ਕਰੋ। ਸਤਿਗੁਰੂ ਬਚਨ ਉਚਾਰਦੇ ਐ।
ਫਰੀਦਾ ਰਤੀ ਰਤ ਨਾ ਨਿਕਲੈ।
ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਰੱਤੀ ਰਤ ਨਾ, ਰੱਤੀ ਭਰ ਵੀ ਉਹਨਾਂ ਚੋਂ ਰਤ ਨਹੀਂ ਨਿਕਲਦੀ।
ਜੇ ਤਨ ਚੀਰੈ ਕੋਏ,
ਜੇ ਕੋਈ ਉਹਨਾਂ ਦੀ ਸਰੀਰ ਨੂੰ ਵੀ ਚੀਰ ਦਵੇ, ਉਹਨਾਂ ਵਿੱਚੋਂ ਲਹੂ ਨਹੀਂ ਨਿਕਲਦਾ।
ਜੋ ਤਨ ਰਤੇ ਰੱਬ ਸਿਉ,
ਜਿਹੜੇ ਭਾਈ ਵਾਹਿਗੁਰੂ ਨਿਰੰਕਾਰ ਦੀ ਭਗਤੀ ਵਿੱਚ ਰੱਤੇ ਹੋਏ ਨੇ, ਜਿਨ੍ਹਾਂ ਦਾ ਪ੍ਰੇਮ ਲੱਗਿਆ ਹੋਇਆ,
ਤਿਨ ਤਨ ਰਤ ਨਾ ਹੋਏ,
ਉਹਨਾਂ 'ਚ ਲਹੂ ਨਹੀਂ ਹੁੰਦਾ। ਦੇਖੋ ਮਹਾਰਾਜ ਨੇ ਬਚਨ ਦੱਸਤਾ ਨਾ, ਇੱਥੇ ਸਿੱਖਾਂ ਨੂੰ ਪੈ ਗਿਆ ਭੁਲੇਖਾ। ਕਹਿੰਦੇ ਮਹਾਰਾਜ ਬ੍ਰਹਮ ਗਿਆਨੀ ਬਾਬਾ ਫਰੀਦ ਸਾਹਿਬ ਨੇ ਇੱਕ ਬਚਨ ਕੀਤਾ ਆ ਸ਼ਲੋਕਾਂ 'ਚ, ਕਹਿੰਦੇ ਲਹੂ ਨਹੀਂ ਹੁੰਦਾ। ਮਹਾਰਾਜ ਇਹ ਕਿਵੇਂ ਹੋ ਸਕਦਾ ਆ? ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਸਵਾਲ ਕੀਤਾ ਸਾਧ ਸੰਗਤ ਜੀ, ਫਿਰ ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਗੁਰਬਾਣੀ ਲਿਖਵਾਉਂਦੇ ਸੀ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਬਾਬਾ ਜੀ ਨੇ ਬਚਨ ਕੀਤਾ ਆ, ਜਿਹੜਾ ਭਗਤੀ ਕਰਦਾ ਪਰਮੇਸ਼ਰ ਦੀ ਉਹਦੇ ਵਿੱਚ ਲਹੂ ਨਹੀਂ ਹੁੰਦਾ। ਸਾਧ ਸੰਗਤ ਜੀ, ਆਪ ਜੀ ਦੱਸੋ ਫਿਰ ਕਿ ਭਗਤ ਜੀ ਨੇ ਕੀ ਸਮਝਾਇਆ, ਸਾਨੂੰ ਤੇ ਸਮਝ ਹੀ ਨਹੀਂ ਆਈ। ਫਿਰ ਮਹਾਰਾਜ ਸੌਖਾ ਕਰਕੇ ਹੁਣ ਦੱਸਣਗੇ। ਮਹਾਰਾਜ ਕਹਿੰਦੇ ਭਾਈ ਸਿੱਖੋ, ਤੁਸੀਂ ਬ੍ਰਹਮ ਗਿਆਨੀ ਮਹਾਤਮਾ ਦੇ ਬਚਨਾਂ ਨੂੰ ਸਮਝ ਨਹੀਂ ਸਕੇ। ਕਹਿੰਦੇ ਮਹਾਰਾਜ ਤੁਸੀਂ ਦੱਸੋ ਫਿਰ। ਇੱਥੇ ਹੁਣ ਸਤਿਗੁਰੂ ਅਮਰਦਾਸ ਜੀ ਮਹਾਰਾਜ ਸਾਧ ਸੰਗਤ ਜੀ ਸਾਨੂੰ ਸਪਸ਼ਟ ਕਰਕੇ ਦੱਸਣਗੇ। ਬਾਬਾ ਫਰੀਦ ਸਾਹਿਬ ਨੇ ਤਾਂ ਇਹੀ ਆਖਿਆ ਰੱਤੀ ਰਤ ਨਾ ਨਿਕਲੇ। ਦੇਖੋ ਸਮਝ ਨਹੀਂ ਆਊਗੀ। ਕਹਿੰਦੇ ਰੱਤੀ ਭਰ ਵੀ ਲਹੂ ਨਹੀਂ ਨਿਕਲੂਗਾ। ਕਹਿੰਦੇ ਜੇ ਤਨ ਚੀਰੈ ਕੋਈ, ਜੇ ਕੋਈ ਸਰੀਰ ਨੂੰ ਚੀਰ ਦਵੇ ਫਿਰ ਵੀ ਲਹੂ ਨਹੀਂ ਨਿਕਲੂਗਾ। ਫਿਰ ਅੱਗੇ ਕਹਿੰਦੇ ਜੋ ਤਨ ਰਤੇ ਰੱਬ ਸਿਓ, ਜਿਹੜੇ ਜਿਹੜਾ ਸਰੀਰ, ਇੱਥੇ ਤਨ ਲਫ਼ਜ਼ ਮਨ ਦਾ ਹੈ, ਜਿਨ੍ਹਾਂ ਦਾ ਮਨ ਤਨ ਗੁਰੂ ਸਾਹਿਬ ਦੇ ਨਾਮ ਨਾਲ ਲੱਗਿਆ ਹੋਇਆ ਨਾ, ਤੇ ਤਿੰਨ ਤਨ ਰਤ ਨਾ ਹੋਏ, ਉਹਨਾਂ 'ਚ ਲਹੂ ਹੀ ਨਹੀਂ ਹੁੰਦਾ। ਸਾਧ ਸੰਗਤ ਜੀ, ਕੋਈ ਮੇਰੇ ਵਰਗਾ ਮੂਰਖ ਬੁੱਧੀ ਵਾਲਾ ਸੀਗਾ ਬੈਠਾ, ਕਹਿੰਦਾ ਮਹਾਰਾਜ ਮੈਨੂੰ ਤਾਂ ਸਮਝ ਨਹੀਂ ਆਈ। ਸਤਿਗੁਰੂ ਕਹਿੰਦੇ ਫਿਰ ਰੁਕੋ ਸਮਝਾਉਣੇ ਆ। ਉਸ ਵੇਲੇ ਸਤਿਗੁਰੂ ਅਮਰਦਾਸ ਪਿਤਾ ਜੀ ਨੇ ਸਾਧ ਸੰਗਤ ਜੀ ਆਪਣੇ ਮੁਖਾਰ ਬਿੰਦ ਤੋਂ ਫਿਰ ਇਹ ਸ਼ਲੋਕ ਉਚਾਰਨ ਕਰਕੇ ਸਮਝਾਉਂਦੇ ਐ, ਸਾਨੂੰ ਕਲਯੁਗੀ ਜੀਵਾਂ ਨੂੰ ਦੱਸਦੇ ਐ।
ਮਹੱਲਾ ਤੀਜਾ।
ਧੰਨ ਗੁਰੂ ਅਮਰਦਾਸ ਪਿਤਾ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਪਰ ਸੁਭਾਏ ਮਾਨ ਹੈ। ਉਥੇ ਗੁਰਦੇਵ ਇਹ ਸਿੱਖਾਂ ਦੇ ਸਾਧ ਸੰਗਤ ਜੀ ਜਿਹੜੇ ਸ਼ੰਕੇ ਨਿਵਰਤ ਕਰ ਰਹੇ ਐ। ਸਾਧ ਸੰਗਤ ਜੀ, ਕਿਸੇ ਨੇ ਕਹਿ ਦਿੱਤਾ ਮਹਾਰਾਜ ਜੀ ਖੂਨ ਨਹੀਂ ਨਿਕਲਦਾ ਸਰੀਰ ਵਿੱਚੋਂ। ਗੁਰੂ ਸਾਹਿਬ ਜੀ ਮਹੱਲਾ ਤੀਜਾ ਧੰਨ ਗੁਰੂ ਅਮਰਦਾਸ ਪਿਤਾ ਜੀ ਸ਼ਲੋਕ ਉਚਾਰ ਕੇ ਦੱਸਦੇ ਐ।
ਇਹ ਤਨ ਸਭੋ ਰਤ ਹੈ।
ਹਾਂ ਗੁਰਸਿੱਖੋ, ਆ ਜਿਹੜਾ ਸਰੀਰ ਹੈ ਤੇ ਲਹੂ ਦਾ ਹੀ ਬਣਿਆ ਹੋਇਆ, ਇਹ ਨਹੀਂ ਹੈ ਕਿ ਇਹ ਲਹੂ ਦਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਰਗਤ ਬਿੰਦ ਕਾ ਇਹ ਤਨੋ ਅਗਨੀ ਪਾਸ ਪਿਰਾਨ।
ਮਾਇਆ ਮਾਤਾ ਦੇ ਲਹੂ ਤੋਂ, ਪਿਤਾ ਦੇ ਪਾਣੀ ਤੋਂ ਸਰੀਰ ਬਣਦਾ ਆ। ਸਤਿਗੁਰੂ ਕਹਿੰਦੇ ਸਰੀਰ ਤਾਂ ਲਹੂ ਦਾ ਹੀ ਹੈ। ਇਉਂ ਮਹਾਰਾਜ ਸਮਝਾਉਂਦੇ ਐ। ਹਾਂਜੀ, ਪੜ੍ਹੋ ਅੱਗੇ। ਰਤ ਬਿਨ
ਰਤ ਬਿਨ ਤਨ ਨਾ ਹੋਏ।
ਭਾਈ ਲਹੂ ਤੋਂ ਬਿਨਾਂ ਸਰੀਰ ਕਿਵੇਂ ਹੋ ਸਕਦਾ ਹੈ? ਡਾਕਟਰ ਕਹਿ ਦੇਵੇ ਨਾ ਵੀ ਲਹੂ ਵਿੱਚ ਘਟ ਗਏ ਆ, ਸਾਧ ਸੰਗਤ ਜੀ ਭੱਜੇ ਫਿਰਦੇ ਆ ਕਿ ਇਹਦੇ ਨਾਲ ਦਾ ਜਿਹੜਾ ਬਲੱਡ ਮੈਚ ਹੋ ਜੇ, ਮਿਲ ਜਾਵੇ ਕਿਤੇ। ਇਸੇ ਪ੍ਰਕਾਰ ਸਤਿਗੁਰੂ ਜੀ ਮਹਾਰਾਜ ਕਹਿੰਦੇ ਇਹ ਤਨ ਸਭੋ ਰਤ ਹੈ, ਸਾਰਿਆਂ ਦਾ ਸਰੀਰ ਹੀ, ਜੀਵਾਂ ਦਾ ਸਰੀਰ ਵੀ, ਜੀਵ ਜੰਤੂਆਂ ਪੰਛੀਆਂ ਦਾ ਸਰੀਰ ਵੀ ਸਾਧ ਸੰਗਤ ਜੀ ਲਹੂ ਤੋਂ ਬਣਿਆ। ਮਹਾਰਾਜ ਕਹਿੰਦੇ ਰਤ ਬਿਨ ਤਨ ਨਾ ਹੋਏ, ਲਹੂ ਤੋਂ ਬਿਨਾਂ ਸਰੀਰ ਹੈ ਹੀ ਨਹੀਂ ਹੈ। ਹਾਂਜੀ, ਪੜ੍ਹੋ ਅੱਗੇ।
ਜੋ ਸਹਿ ਰਤੇ ਆਪਣੇ,
ਜਿਹੜੇ ਗੁਰਮੁਖ ਪਿਆਰੇ ਭਗਤੀ ਕਰਨ ਵਾਲੇ ਸਹਿ ਨਾਮ ਪਰਮੇਸ਼ਰ ਮਾਲਕ ਦਾ ਹੈ, ਜਿਹੜੇ ਮਾਲਕ ਦੀ ਭਗਤੀ ਵਿੱਚ ਰਤੇ ਹੋਣ,
ਤਿਤ ਤਨ ਲੋਭ ਰਤ ਨਾ ਹੋਏ।
ਲੋਭ ਰਤ। ਮਹਾਰਾਜ ਕਹਿੰਦੇ ਉਹਨਾਂ ਵਿੱਚ ਲੋਭ ਰੂਪੀ ਲਹੂ ਨਹੀਂ ਹੁੰਦਾ, ਆਹ ਲਹੂ ਤੇ ਹੁੰਦਾ ਆ। ਭਗਤ ਜੀ ਨੇ ਇਉਂ ਆਖਿਆ, ਤੁਸੀਂ ਬ੍ਰਹਮ ਗਿਆਨੀ ਦੇ ਬਚਨ ਨੂੰ ਸਮਝ ਨਹੀਂ ਸਕੇ। ਮਹਾਰਾਜ ਜੀ ਕਹਿੰਦੇ ਭਗਤ ਜੀ ਇਉਂ ਸਮਝਾਉਣਾ ਚਾਹੁੰਦੇ ਐ ਕਿ ਭਾਈ ਉਹਨਾਂ ਵਿੱਚ ਲੋਭ ਰੂਪੀ ਰਤ ਨਹੀਂ ਹੁੰਦੀ। ਲਹੂ ਜਿਹੜਾ ਨਾ ਸਾਧ ਸੰਗਤ ਜੀ ਤ੍ਰਿਸ਼ਨਾ ਦਾ, ਇਹ ਪਦਾਰਥਾਂ ਦਾ, ਮਾਇਆ ਦਾ, ਮਹਾਰਾਜ ਕਹਿੰਦੇ ਲਾਲਚ ਰੂਪੀ ਰਤ ਉਹਨਾਂ ਦੇ ਅੰਦਰ ਨਹੀਂ ਹੁੰਦਾ, ਨਹੀਂ ਹੁੰਦਾ ਭਾਈ। ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਹਾਰਾਜ ਦੇ ਅੱਖਾਂ ਦੇ ਸਾਹਮਣੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਆਰੇ ਵਿੱਚ ਜਦੋਂ ਚੀਰਿਆ ਜਾਣਾ ਸੀ ਨਾ, ਸਾਧ ਸੰਗਤ ਜੀ ਜਲਾਦਾਂ ਨੇ ਫਤਵਾ, ਉਹ ਕਾਜੀ ਨੇ ਫਤਵਾ ਸੁਣਾ ਦਿੱਤਾ। ਕਾ ਜਦੋਂ ਜਲਾਦਾਂ ਨੇ ਆਰਾ ਤਿੱਖਾ ਕਰ ਲਿਆ, ਉਸ ਵੇਲੇ ਸਾਧ ਸੰਗਤ ਜੀ ਜਦੋਂ ਪੁੱਛਿਆ ਕਿ ਤੇਰੀ ਆਖਰੀ ਇੱਛਾ ਕੀ ਹੈ, ਭਾਈ ਸਾਹਿਬ ਭਾਈ ਮਤੀ ਦਾਸ ਜੀ ਕਹਿੰਦੇ ਮੈਨੂੰ ਗੁਰੂ ਦੇਵ ਦੇ ਦਰਸ਼ਨ ਕਰ ਲੈਣ ਦਿਓ। ਸਤਿਗੁਰੂ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਆ ਮੱਘਰ ਦਾ ਮਹੀਨਾ ਆ ਰਿਹਾ, ਇਸੇ ਮਹੀਨੇ ਵਿੱਚ ਹੀ ਗੁਰੂਦੇਵ ਹਿੰਦੂ ਧਰਮ ਦੇ ਬਦਲੇ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਆਪਣਾ ਬਲੀਦਾਨ ਦਿੱਤਾ। ਜਦੋਂ ਭਾਈ ਮਤੀ ਦਾਸ ਜੀ ਆਏ, ਸਤਿਗੁਰੂ ਮਹਾਰਾਜ ਦੇ ਨਮਸਕਾਰ ਚਰਨਾਂ ਨੂੰ ਹੱਥ ਲਾਇਆ। ਸਤਿਗੁਰੂ ਜੀ ਮਹਾਰਾਜ ਪਿੰਜਰੇ ਵਿੱਚ ਬੰਦ ਸੀ, ਨਜ਼ਰ ਬੰਦ ਸੀ। ਮਹਾਰਾਜ ਕਹਿਣ ਲੱਗੇ ਭਾਈ ਮਤੀ ਦਾਸ, ਦੀਨ ਦੁਨੀਆ ਦੇ ਮਾਲਕ ਸਤਿਗੁਰੂ ਜੀ ਕਹਿੰਦੇ ਮਤੀ ਦਾਸ ਜੀ ਦੱਸੋ ਤੁਹਾਨੂੰ ਰਾਜ ਭਾਗ ਦੇ ਦਈਏ, ਤੁਹਾਨੂੰ ਅਸੀਂ ਸਰਬ ਸ਼ਕਤੀਮਾਨ ਬਣਾ ਕੇ ਇੱਥੋਂ ਕੱਢ ਦਵਾਂਗੇ, ਤੁਹਾਡੀ ਹਵਾ ਵੱਲ ਕੋਈ ਨਹੀਂ ਵੇਖੇਗਾ। ਮਹਾਰਾਜ ਕਹਿੰਦੇ ਰਾਜ ਸੁੱਖ ਭੋਗੋਗੇ, ਠੀਕ ਹੈ ਤੁਸੀਂ ਪ੍ਰੀਤ ਨਿਭਾਈ ਹੈ, ਦੱਸ ਮੈਂ ਤੈਨੂੰ ਰਾਜ ਸੁੱਖ ਦੇ ਦਾਂ, ਤੈਨੂੰ ਰਾਜ ਸੁੱਖ ਦੀ ਗੱਲ ਛੱਡ, ਤੈਨੂੰ ਇੰਦਰਾਪੁਰੀ ਦਾ ਰਾਜ ਦੇ ਦਾਂ, ਜਿਹੜਾ ਰਾਜ ਕਿਤੇ ਜੱਗ ਕਰਕੇ ਪੁੰਨ ਕਰਕੇ ਮਿਲਦਾ ਆ।
ਜੇ ਸਾਧ ਸੰਗਤ ਜੀ ਅੰਦਰ ਲੋਭ ਤ੍ਰਿਸ਼ਨਾ ਨਹੀਂ ਸੀ, ਕਹਿੰਦੇ ਮਹਾਰਾਜ ਮੈਨੂੰ ਤੁਹਾਡੇ ਚਰਨਾਂ ਦੀ ਪ੍ਰੀਤੀ ਵੀ ਚਾਹੀਦੀ ਹੈ, ਬਸ ਤੁਹਾਡਾ ਸਰੂਪ ਸੱਚਖੰਡ ਦਰਸ਼ਨ ਹੀ ਚਾਹੀਦਾ ਆ। ਇਹ ਮੰਗਿਆ ਸੀ ਸਾਧ ਸੰਗਤ ਜੀ ਮਹਾਰਾਜ ਦੇ ਪਾਸੋਂ। ਉਹ ਗੱਲ ਮਹਾਰਾਜ ਸਤਿਗੁਰੂ ਅਮਰਦਾਸ ਪਿਤਾ ਜੀ ਦੱਸਦੇ ਐ, ਬਾਬਾ ਫਰੀਦ ਸਾਹਿਬ ਜੀ ਦੱਸਦੇ ਐ, ਜਿਹੜੇ ਸਤਿਗੁਰੂ ਨਾਲ ਰਤੇ ਹੁੰਦੇ ਨੇ ਉਹਨਾਂ ਵਿੱਚ ਲੋਭ ਰੂਪੀ ਰਤ ਲਹੂ ਨਹੀਂ ਨਿਕਲਦਾ।
ਭੈ ਪਇ ਤਨ ਖੀਣ ਹੋਏ।
ਜਿਹੜੇ ਸਾਧ ਸੰਗਤ ਜੀ ਭੈ ਕਰਕੇ, ਸਤਿਗੁਰੂ ਦੇ ਡਰ ਕਰਕੇ, ਜਿਨ੍ਹਾਂ ਦੇ ਮਨ ਅੰਦਰ ਸਤਿਗੁਰੂ ਦਾ ਡਰ ਪੈ ਗਿਆ, ਭੈ ਪੈ ਗਿਆ, ਤਨ ਖੀਨ ਹੋਏ, ਉਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਦੱਸਦੇ ਐ, ਕਹਿੰਦੇ ਜੀ ਕਿਵੇਂ ਹੋ ਗਿਆ? ਹਾਂਜੀ, ਅੱਗੇ ਦੱਸਣਗੇ ਮਹਾਰਾਜ।
ਲੋਭ ਰਤ ਵਿੱਚ ਹੋ ਜਾਏ।
ਮਹਾਰਾਜ ਕਹਿੰਦੇ ਜਿਵੇਂ ਪ੍ਰਤੱਖ ਲਹੂ ਨਾ ਹੋਣ ਕਰਕੇ ਸਰੀਰ ਕਮਜ਼ੋਰ ਹੋ ਜਾਂਦਾ ਹੈ ਨਾ, ਡਾਕਟਰ ਕਹਿੰਦਾ ਸਰੀਰ ਤਾਂ ਦਿਲ ਤੇਰਾ ਖੂਨ ਪੰਪ ਹੀ ਨਹੀਂ ਕਰਦਾ, ਇਸੇ ਪ੍ਰਕਾਰ ਇਹ ਹੁਣ ਤੂੰ ਕਮਜ਼ੋਰ ਹੋ ਗਿਆ, ਹੁਣ ਤੂੰ ਮੌਤ ਦੇ ਮੂੰਹ 'ਚ ਜਾਏਗਾ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਡਰ ਪਿਆ ਹੋਇਆ ਵਾਹਿਗੁਰੂ ਪਰਮੇਸ਼ਰ ਦਾ, ਉਹਨਾਂ ਦਾ ਦਿਨੋਂ ਦਿਨ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ। ਇਸੇ ਪ੍ਰਕਾਰ ਉਹਨਾਂ ਦੇ ਅੰਦਰੋਂ ਭਾਈ
ਲੋਭ ਰਤ ਵਿੱਚ ਹੋ ਜਾਏ।
ਲੋਭ ਰੂਪੀ ਰਤ ਅੰਦਰੋਂ ਚਲੀ ਗਈ। ਕਿਸੇ ਵੀ ਮਹਾਰਾਜ ਕਹਿੰਦੇ ਪਦਾਰਥ ਦੀ ਉਹ ਤ੍ਰਿਸ਼ਨਾ ਲੋਭ ਨਹੀਂ ਅੰਦਰ ਰਿਹਾ ਹੀ ਨਹੀਂ ਹੈ। ਸਾਧ ਸੰਗਤ ਜੀ ਕਿਸੇ ਨਾ ਕਿਸੇ ਨੂੰ ਤਾਂ ਲੋਭ ਹੁੰਦਾ ਹੀ ਹੈ, ਤ੍ਰਿਸ਼ਨਾ ਤੇ ਹੁੰਦੀ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਰੱਬ ਦੇ ਪਿਆਰੇ ਸੰਤਾਂ ਵਿੱਚੋਂ ਭਾਈ ਲੋਭ ਰਤ ਵਿੱਚ ਹੋ ਜਾਏ, ਅੰਦਰੋਂ ਚਲੀ ਗਈ। ਹਾਂਜੀ,
ਜਿਉ ਬੈਸੰਤਰ ਧਾਤ ਸੁਧ ਹੋਏ।
ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਐ ਜਿਵੇਂ ਅੱਗ ਵਿੱਚ ਪੈਣੇ ਕਰਕੇ ਜਿਹੜੀ ਧਾਤ ਸੋਨਾ ਸ਼ੁੱਧ ਹੋ ਜਾਂਦਾ ਹੈ ਨਾ, ਦੇਖੋ ਜਿਹੜਾ ਸੋਨਾ ਅੱਗ ਤੇ ਨਹੀਂ ਨਾ ਗਿਆ ਹੁਣ ਸ਼ੁੱਧ ਨਹੀਂ ਮੰਨਿਆ ਜਾਂਦਾ। ਆ ਜਿਹੜੇ ਬੀਬੀਆਂ ਭੈਣ ਭਾਈ ਪਾਈ ਫਿਰਦੇ ਆ ਨਾ, ਇਹ ਸ਼ੁੱਧ ਸੋਨਾ ਅੱਗ ਤੇ ਜਾ ਕੇ ਨੇ ਸਾਧ ਸੰਗਤ ਜੀ ਸ਼ੁੱਧ ਹੋਇਆ, ਖੋਟ ਲਈ ਹੈ। ਮਹਾਰਾਜ ਕਹਿੰਦੇ ਨੇ ਜੋ ਬੈਸੰਤਰ ਧਾਤ ਸ਼ੁੱਧ ਹੋਏ, ਜਿਵੇਂ ਅਗਨੀ ਤੇ ਜਾ ਕਰਕੇ ਧਾਤ ਜਿਹੜੀ ਉਹ ਸੋਨਾ ਸ਼ੁੱਧ ਹੋ ਜਾਂਦਾ ਹੈ।
ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ।
ਹਾਂ, ਇਸੇ ਪ੍ਰਕਾਰ ਹਰੀ ਦਾ ਜੋ ਭੈ ਹੈ, ਹਰ ਕਾ ਭਉ, ਸੱਚੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਹੋ, ਹਰ ਕਾ ਭਉ ਦੁਰਮਤ ਮੈਲ ਗਵਾਏ। ਉਸੇ ਪ੍ਰਕਾਰ ਹਰੀ ਦਾ ਜੋ ਭਉ ਡਰ ਹੈ ਨਾ, ਅੱਛਾ ਹਰੀ ਦਾ ਡਰ ਕੀ ਹੈ? ਹਰੀ ਦਾ ਡਰ ਕੀ ਹੈ ਜੀ? ਗੁਰੂ ਸਾਹਿਬ ਦਾ ਹੁਕਮ ਮੰਨਣਾ ਹੀ ਹਰੀ ਦਾ ਡਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਹੁਕਮ ਕੀਤਾ ਨਾ ਗੁਰਬਾਣੀ 'ਚ, ਉਹ ਡਰ ਹੈ, ਉਹ ਹੁਕਮ ਹੈ ਮਹਾਰਾਜ ਦਾ, ਬਸ ਉਹੀ ਡਰ ਹੈ। ਹੋਰ ਕੀ ਡਰਨਾ ਆ ਕਿ ਵੀ ਸਾਧ ਸੰਗਤ ਜੀ ਮਹਾਰਾਜ ਤੋਂ ਡਰ ਕੇ ਵੀ ਗੁਰੂ ਘਰ ਹੀ ਨਹੀਂ ਆਉਣਾ ਜਾਂ ਮਹਾਰਾਜ ਦੇ ਕੋਲ ਹੀ ਨਹੀਂ। ਨਹੀਂ, ਗੁਰੂ ਸਾਹਿਬ ਦੇ ਕੋਲ ਰਹਿ ਕੇ ਵੀ ਡਰਨਾ, ਹੁਕਮ ਮੰਨਣਾ, ਬਸ ਆਹੀ ਡਰ ਹੈ। ਹੋਰ ਕਾਹਦਾ ਡਰ ਹੈ ਇੱਥੇ ਸਾਧ ਸੰਗਤ ਜੀ? ਡਰ ਹੈ ਸਤਿਗੁਰੂ ਦਾ ਬਚਨ ਮੰਨਣਾ। ਗੁਰੂ ਸਾਹਿਬ ਆਏਂ ਨਾ ਕਹਿ ਦੇਣ ਕਿਤੇ, ਇੱਦਾਂ ਨਾ ਸੋਚਣ। ਸੋ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਭਾਈ ਹਰੀ ਦਾ ਡਰ ਭਉ ਹੈ, ਦੁਰਮਤ ਮੈਲ ਗਵਾਏ,
ਦੁਰਮਤ ਮੈਲ ਗਵਾਏ।
ਉਹਨਾਂ ਦੀ ਮਹਾਰਾਜ ਕਹਿੰਦੇ ਜਿਹੜੀ ਖੋਟੀ ਮੱਤ ਹੈ ਚਲੀ ਗਈ, ਗਵਾ ਦਿੱਤੀ, ਉਹਨਾਂ ਦੀ ਖੋਟੀ ਮੱਤ ਦੂਰ ਹੋ ਗਈ। ਜਿਹੜੇ ਭਾਈ ਸਤਿਗੁਰੂ ਦੇ ਭੈ ਵਿੱਚ ਰਹਿੰਦੇ ਐ, ਜਿਹੜੇ ਗੁਰੂ ਸਾਹਿਬ ਦੇ ਭੈ ਵਿੱਚ ਰਹਿਣੇ ਕਰਕੇ ਅਗਨੀ ਅੱਗ ਲਾ ਲੈਂਦੇ ਨੇ ਆਪਣੇ ਆਪ ਨੂੰ, ਆਪਣੇ ਮਨ ਨੂੰ ਜਿਨ੍ਹਾਂ ਨੇ ਅੱਗ ਲਾਈ ਏ, ਉਹਨਾਂ ਦੇ ਅੰਦਰੋਂ ਖੋਟੀ ਮੱਤ ਦਾ ਨਾਸ਼ ਹੋ ਗਿਆ। ਸਤਿਗੁਰੂ ਜੀ ਇਉਂ ਸਮਝਾਉਂਦੇ ਨੇ,
ਨਾਨਕ ਤੇ ਜਨ ਸੋਹਣੇ।
ਹੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਹੇ ਦਿਆਲੂ ਕਿਰਪਾਲੂ ਗੁਰੂ ਸਾਹਿਬ ਮਹਾਰਾਜ ਜੀ, ਦੱਸਣਾ ਕਰੋ ਸੋਹਣੇ ਕੌਣ ਹੈ? ਫਿਰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦਇਆ ਦੇ ਸਾਗਰ ਨਿਮਰਤਾ ਦੇ ਪੁਜਾਰੀ ਸਤਿਗੁਰੂ ਧੰਨ ਗੁਰੂ ਅਮਰਦਾਸ ਪਿਤਾ ਜੀ ਆਪਣੇ ਕੋਮਲ ਮੁਖਾਰ ਬਿੰਦ ਤੋਂ ਬਚਨ ਉਚਾਰ ਕੇ ਦੱਸਦੇ ਐ, ਸੋਹਣੇ ਕੌਣ ਹੈ ਭਾਈ ਸੁੰਦਰ?
ਜੇ ਰਤੇ ਹਰ ਰੰਗ ਲਾਏ।
ਨਾਨਕ ਤੇ ਜਨ ਸੋਹਣੇ ਉਹੀ ਸੋਹਣੇ ਐ ਜੇ ਰਤੇ ਹਰ ਰੰਗ ਲਾਏ। ਜਿਨ੍ਹਾਂ ਦੇ ਅੰਦਰ ਭਾਈ ਹਰੀ ਦਾ ਪ੍ਰੇਮ ਰੰਗ ਲੱਗਿਆ ਹੋਇਆ, ਜਿਨ੍ਹਾਂ ਦੇ ਅੰਦਰ ਨਾਮ ਰੰਗ ਲੱਗਿਆ ਹੋਇਆ ਏ, ਜਿਨ੍ਹਾਂ ਦੇ ਅੰਦਰ ਹੁਕਮ ਰੂਪੀ ਮੰਨਣ ਦਾ ਰੰਗ ਲੱਗਿਆ ਹੋਇਆ, ਉਹ ਸੋਹਣੇ ਐ ਸਾਧ ਸੰਗਤ ਜੀ। ਇਉਂ ਸਤਿਗੁਰੂ ਸਾਹਿਬ ਜੀ ਨੇ ਸਮਝਾਉਣਾ ਕੀਤਾ ਆ। ਬਾਬਾ ਫਰੀਦ ਸਾਹਿਬ ਜੀ ਨੇ ਇੱਥੇ ਗੁੱਝਾ ਭੇਦ ਰੱਖਿਆ ਸੀ, ਸਿਰਫ ਬ੍ਰਹਮ ਗਿਆਨੀ ਸਮਝ ਸਕਦਾ ਸੀ, ਪਰ ਗੁਰੂ ਸਾਹਿਬ ਜੀ ਨੇ ਇੱਥੇ ਆਪਣਾ ਸ਼ਲੋਕ ਉਚਾਰ ਕਰਕੇ ਗਿਣਤੀ ਬਾਬਾ ਫਰੀਦ ਜੀ ਦੇ ਸ਼ਲੋਕਾਂ 'ਚ ਹੀ ਆਊਗੀ। ਧਿਆਨ ਦਿਓ, ਮਹੱਲਾ ਜੋ ਤੀਜਾ ਆਪ ਜੀ ਨੇ ਸੁਣਿਆ, ਉਹ ਸ਼ਲੋਕਾਂ ਦੀ ਗਿਣਤੀ ਮਹਾਰਾਜ ਜੀ ਦੀ ਬਾਣੀ 'ਚ ਹੀ ਆਊਗੀ, ਅੱਡ ਗਿਣਤੀ ਨਹੀਂ ਆਵੇਗੀ ਸਾਧ ਸੰਗਤ ਜੀ। ਪਰ ਉੱਥੇ ਗੁਰੂ ਸਾਹਿਬ ਜੀ ਨੇ ਜਿਹੜੇ ਵਿਚਾਰੇ ਸਾਧ ਸੰਗਤ ਜੀ ਮੇਰੇ ਵਰਗੇ ਮੋਟੀ ਬੁੱਧੀ ਵਾਲੇ, ਉਹਨਾਂ ਨੂੰ ਸਮਝਾਉਣ ਖਾਤਰ ਗੁਰੂ ਸਾਹਿਬ ਜੀ ਨੇ ਸਪਸ਼ਟ ਸਮਝਾ ਦਿੱਤਾ ਕਿ ਗੁਰਮੁਖੋ, ਜਿਹੜੇ ਵਾਹਿਗੁਰੂ ਭਗਵਾਨ ਪਰਮੇਸ਼ਰ ਨਾਲ ਰਤੇ ਹੋਏ ਨੇ, ਉਹਨਾਂ ਅੰਦਰ ਲੋਭ ਰਤ ਚਲਿਆ ਜਾਂਦਾ ਹੈ। ਸਰੀਰ ਲਹੂ ਦਾ ਬਣਿਆ ਹੋਇਆ, ਮਹਾਰਾਜ ਕਹਿੰਦੇ ਲਹੂ ਤੋਂ ਬਿਨਾਂ ਸਰੀਰ ਤਾਂ ਰਹਿ ਹੀ ਨਹੀਂ ਸਕਦਾ। ਇਸੇ ਪ੍ਰਕਾਰ ਜਿਨ੍ਹਾਂ ਨੇ ਭਗਤੀ ਭਜਨ ਬੰਦਗੀ ਕੀਤੀ ਹੈ, ਉਹਨਾਂ ਦੇ ਅੰਦਰ ਲੋਭ ਰੂਪੀ ਮਹਾਰਾਜ ਕਹਿੰਦੇ ਜਿਹੜਾ ਹੈ ਨਾ ਲਹੂ ਨਹੀਂ ਰਹਿੰਦਾ। ਇਉਂ ਸਤਿਗੁਰੂ ਸਮਝਾਉਂਦੇ ਐ, ਉਹੀ ਸੋਹਣੇ ਐ ਸਾਧ ਸੰਗਤ ਜੀ ਜਿਹੜੇ ਵਾਹਿਗੁਰੂ ਨਿਰੰਕਾਰ ਦੇ ਪ੍ਰੇਮ ਰੰਗ ਵਿੱਚ ਲੱਗੇ ਹੋਏ ਨੇ। ਜਾ ਕੋ ਹਰ ਰੰਗ ਲਾਗੂ ਇਸ ਜੁਗ ਮਹਿ, ਸੋ ਕਹੀਐ ਹੈ ਸੂਰਾ, ਆਤਮ ਜਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਭੁੱਲ ਚੁੱਕ ਦੀ ਖਿਮਾ। ਸਤਿਗੁਰੂ ਜੀ ਮਹਾਰਾਜ ਦੀ ਕਥਾ ਕਰਦੇ ਆਂ, ਅਨੇਕਾਂ ਹੀ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਜੀ ਮਹਾਰਾਜ ਦਾਸ ਨੂੰ ਬਖਸ਼ ਲੈਣਗੇ, ਆਪ ਸੰਗਤਾਂ ਨੇ ਬਖਸ਼ ਲੈਣਾ ਭਾਈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਮਹਾਰਾਜ ਜੀ ਦਾ ਸ਼ਲੋਕ ਪੜ੍ਹ ਕਰਕੇ ਸਮਾਪਤੀ ਕਰੀਏ।
ਜਿਉ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ।
ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਏ। ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।